ਕਰਦੇ ਆ।
ਨਹੀਂ, ਲਾਹ ਕੇ ਦਿਖਾਵਾਂ ਤੈਨੂੰ ਮੈਂ ਪੈਗ ਕਿ ਮੋਨਾ ਹੈ ਕਿ ਮੋਨਾ ਮੈਂ।
ਭਾਜੀ, ਕੀ ਹੋਇਆ ਕੀ ਹੈ ਜੀ?
ਭਾਈ, ਅਸੀਂ ਇੱਧਰ ਦਵਾਈ ਮਾਤਾ ਦੀ ਲੈਣ ਜਾ ਰਹੇ ਸੀਗੇ ਤੇ ਅਸੀਂ ਦੋਵੇਂ ਜਣੇ, ਮੈਂ ਤੇ ਬ੍ਰਦਰ ਸੀਗਾ, ਤੇ ਇਹਨੇ ਚੱਲਦੇ ਚੱਲਦੇ ਮੋਟਰਸਾਈਕਲ ਚੋਂ ਤੇ ਸਾਨੂੰ ਫਟਾਫਟ ਫੜਨ ਦੀ ਕੋਸ਼ਿਸ਼ ਕੀਤੀ, ਚਾਬੀ ਲਾਹ ਲਈ ਇਹਨੇ। ਮੈਨੂੰ, ਅਸੀਂ ਆਪਣੇ ਧਿਆਨ, ਮੈਨੂੰ ਕਿਹਾ ਫੋਨ ਡਿੱਗ ਗਿਆ, ਆਹ ਦੇਖੋ ਫੋਨ ਦੀ ਸਾਰੀ ਹਾਲਤ। ਤੇ ਚਲੋ ਕੋਈ ਨਾ, ਤੁਸੀਂ ਬੌਂਡ ਕਰਨਾ ਮੋਟਰਸਾਈਕਲ, ਜੀ ਸਦਕੇ ਕਰੋ। ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ। ਮੈਂ ਕਿਹਾ ਮੈਂ ਸਰਦਾਰ ਆ। ਕਹਿੰਦਾ ਪੱਗ ਲਾਹ ਕੇ ਦਿਖਾ ਇਹਨੂੰ। ਹੁਣ ਮੈਂ ਪੱਗ ਲਾਹ ਕੇ ਦਿਖਾਵਾਂ ਇਹਨੂੰ ਭੈਣ ਚੋ?
ਉਹ ਗਾਲ ਕੱਢੀ।
ਗਾਲ ਨਹੀਂ ਕੱਢਣੀ।
ਨਹੀਂ, ਇਹਨੂੰ ਪੱਗ ਲਾਹ ਕੇ ਦਿਖਾਵਾਂ ਮੈਂ।
ਇਹ ਇੱਥੇ ਖੜੇ ਸੀ ਯਾਰ, ਕੋ ਲਾਈਨ ਲੱਗੀ ਹੋਈ ਹੈ ਲਾਈਟਾਂ ਦੀ ਆਪਣਾ।
ਨਹੀਂ, ਲਾਈਟ ਹੋਈ, ਸਾਰੇ ਜਣੇ ਲੰਘਣ ਲੱਗ ਪਏ, ਅਸੀਂ ਵੀ ਲੰਘਣ ਲੱਗ ਪਏ।
ਇਹਨਾਂ ਨੇ ਭੱਜ ਕੇ ਬੰਦੇ ਫੜੇ ਆ, ਨਾ ਕਿ ਇਹਨਾਂ ਦਾ ਕੋਈ ਨਾਕਾ ਇੱਥੇ ਹੈਗਾ ਆ।
ਤੇ ਹੁਣ ਅਸੀਂ ਪੱਗ ਲਾਹ ਕੇ ਦਿਖਾਈਏ?
ਨਾਕਾ ਇਹਨਾਂ ਦਾ ਉਹ ਲੱਗਿਆ ਹੋਏਗਾ ਜੀ। ਇੱਥੇ ਚੌਂਕ ਦੇ ਵਿੱਚ ਕਿਹੜਾ ਨਾਕਾ ਆ? ਚੌਂਕ ਦੇ ਵਿੱਚ ਪਬਲਿਕ ਦਾ ਰਸਤਾ ਆ। ਜੇ ਪਬਲਿਕ ਨੂੰ ਅਸੀਂ ਰੋਕ ਰੋਕ ਕੇ ਫੜਾਂਗੇ ਤੇ ਉਹ ਕਿਹੜੇ ਕਾਨੂੰਨ ਆ? ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸੀਂ ਪਬਲਿਕ ਨੂੰ ਘਰਾਂ ਘਰਾਂ 'ਚ ਜਾ ਕੇ ਫੜਾਂਗੇ ਆਪਾਂ?
ਹਾਂਜੀ ਸ਼੍ਰੀਮਾਨ ਜੀ, ਕੀ ਗੱਲ ਕੀ ਹੋਈ? ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾਹ ਕੇ ਦਿਖਾਓ ਜੀ।
ਬਿਲਕੁਲ ਝੂਠ ਕਹਿ ਰਹੇ ਜੀ, ਬਿਲਕੁਲ ਝੂਠ।
ਕੀ ਹੋਇਆ ਕੀ ਸੀਗਾ?
ਜਿਹੜਾ ਮੋਟਰਸਾਈਕਲ ਮੁੰਡਾ ਬੋਰਡ ਚਲਾਉਂਦਾ ਪਿਆ ਸੀ।
ਇਹਨਾਂ ਨੂੰ ਇੰਨੀ ਗੱਲ ਦਾ ਪੁੱਛੋ।
ਚੁੱਪ ਕਰੋ।
ਇਹਨਾਂ ਨੇ ਭੱਜ ਕੇ
ਇੱਕ ਮਿੰਟ ਭਾਜੀ, ਉਹਨਾਂ ਨੂੰ ਪੁੱਛ ਲੈ।
ਆਪ ਜਿਆਦਾ ਪਿੱਛੋਂ ਮੈਨੂੰ ਪੁੱਛਣ ਦੇਣ ਤੁਹਾਨੂੰ ਨਹੀਂ ਪੁੱਛਦੇ। ਨਾ ਤੁਸੀਂ ਮੌਕੇ ਤੇ ਇੱਥੇ ਸੀ, ਠੀਕ ਹੈ? ਇਹ ਨਹੀਂ ਚਲਾਉਂਦਾ ਮੁੰਡਾ, ਮੁੰਡਾ ਮੋਨਾ ਚਲਾਉਣ ਡਿਆ ਸੀ ਮੋਟਰਸਾਈਕਲ। ਇੱਥੇ ਇਹਨਾਂ ਨੂੰ ਰੋਕਿਆ, ਇਹ ਭੱਜ ਗਏ ਉਹਨੂੰ, ਉੱਥੇ ਜਾ ਕੇ ਫੜੇ। ਫਿਰ ਇਹਨਾਂ ਕੋਲ ਲਾਇਸੈਂਸ ਪੁੱਛਿਆ, ਕੋਈ ਲਾਇਸੈਂਸ ਨਹੀਂ, ਨਾ ਕੋਈ ਇਹਨਾਂ ਦੀ ਆਰਸੀ ਹੈ, ਨਾ ਕੋਈ ਇਹਨਾਂ, ਮਤਲਬ ਅਗਲੇ ਨੇ ਹੈਲਮਟ ਪਾਇਆ ਸੀ।
ਇਹਨਾਂ ਦਾ ਇਲਜ਼ਾਮ ਇਹ ਵਾ ਕਿ ਇਹ ਮੋਟਰਸਾਈਕਲ ਚਲਾ
ਲਾਈ ਵਾਲੇ, ਇਹ ਪਿੱਛੇ ਬੈਠਾ, ਇਹਦਾ ਕੋਈ ਰੋਲ ਨਹੀਂ ਹੈਗਾ। ਇਹ ਮੋਟਰਸਾਈਕਲ ਦੇ ਪਿੱਛੇ ਬੈਕ ਸਾਈਡ ਬੈਠਾ ਹੋਇਆ।
ਚਲੋ ਨਹੀਂ, ਮੈਂ ਫਿਰ ਇਹਨੇ ਮੈਨੂੰ ਏਦਾਂ ਕਿਉਂ ਕਿਹਾ ਕਿ ਤੂੰ ਪੱਗ ਲਾਹ ਕੇ ਦਿਖਾ, ਹੈਲਮਟ ਪਾਇਆ ਕਿ ਨਹੀਂ ਪਾਇਆ?
ਚਲਾਉਣਾ ਹੁੰਦਾ ਫੇਰ ਹੀ
ਨਹੀਂ ਭਾਜੀ, ਇਹ ਗੱਲ ਇਹ ਗੱਲ ਤੁਸੀਂ ਕਹੀ ਸੀਗੀ?
ਚਲਾਉਂਦਾ ਸੀ, ਇਹਨੂੰ ਪੁੱਛਿਆ ਸੀ। ਹਾਂਜੀ, ਬਸ ਇੰਨਾ ਮੈਂ ਜਵਾਬ ਬੈਠ ਦੇਣਾ।
ਮੈਂ ਕਿਹਾ ਇਹ ਗੱਲ ਕਹੀ ਸੀਗੀ ਤੁਸੀਂ?
ਇਹਨਾਂ ਨੇ ਉਧਰੋਂ ਬੱਚੇ ਆ ਰਹੇ ਸੀ, ਬੱਚੇ ਉਹ ਅੱਗੇ ਚਲੇ ਗਏ, ਇਹਨੇ ਭੱਜ ਕੇ ਮੋਟਰਸਾਈਕਲ ਦੀ ਚਾਬੀ ਕੱਢੀ ਆ। ਜਦੋਂ ਬੱਚੇ ਡਿੱਗਣ ਲੱਗੇ, ਇਹਨਾਂ ਜੇਬ ਚੋਂ ਨਿਕਲ ਕੇ ਮੋਬਾਈਲ ਥੱਲੇ ਡਿੱਗਿਆ, ਮੋਬਾਈਲ ਉਸ ਟਾਈਮ ਟੁੱਟਾ ਆ। ਇਹ ਇਹਨਾਂ ਨੇ ਬਹੁਤ ਵਧੀਆ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ।
ਪੱਗ ਲਾਹ ਕੇ ਦਿਖਾ, ਪੱਗ।
ਹੋਰ ਚਲਾਨ ਕਰਨਾ ਕੋਈ ਗੱਲ ਨਹੀਂ, ਕਰ ਲਓ, ਇਹਨਾਂ ਫਰਜ਼ ਬਣਦਾ ਚਲਾਨ ਕਰਨਾ, ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ। ਇਹਦਾ ਮਤਲਬ ਇਹ ਨਹੀਂ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ। ਜੇ ਬਾਈ ਚਾਂਸ ਐਕਸੀਡੈਂਟ ਹੋ ਜਾਂਦਾ, ਕੋਈ ਗੱਲਬਾਤ ਹੁੰਦੀ, ਕੌਣ ਜ਼ਿੰਮੇਵਾਰ ਸੀਗਾ?
ਬਿਲਕੁਲ।
ਇਹਨਾਂ ਨੇ ਪੁੱਛਿਆ, ਕਹਿੰਦਾ ਮੈਂ ਚਾਬੀ ਭੱਜ ਕੇ ਕੱਢੀ ਆ।
ਨਹੀਂ, ਉਹ ਕਹਿ ਰਹੇ ਨੇ ਕੋਈ ਕਾਗਜ਼ ਨਹੀਂ ਸੀਗਾ, ਨਾ ਹੀ ਕੋਈ ਲਾਇਸੈਂਸ ਸੀਗਾ।
ਕਾਗਜ਼ ਦੇਖੋ, 2015 ਮਾਡਲ ਮੋਟਰਸਾਈਕਲ ਆ, ਨਵਾਂ ਲਿਆ, ਇਹਦੀ ਆਰਸੀ ਨਿਊ ਹੋਣ ਗਈ ਆ, ਇਹਨਾਂ ਦੀ ਮੰਮੀ ਦੇ ਨਾਂ ਤੇ ਇਹ ਮੋਟਰਸਾਈਕਲ ਆ। ਦੇਖੋ, ਇਦਾਂ ਦੀ ਕੋਈ ਇਹੋ ਜਿਹੀ ਇਸ਼ੂ ਨਹੀਂ ਸੀਗਾ, ਕੁਛ ਨਹੀਂ ਸੀਗਾ, ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡਾ ਇਹਨਾਂ ਨੇ ਮਿਸ ਵੀ ਬੱਚਿਆਂ ਨੇ ਕੀਤਾ, ਮੋਟਰਸਾਈਕਲ ਚਾਬੀ ਕੱਢੀ, ਉਹ ਗਲਤ ਕੀਤਾ ਇਹਨਾਂ ਨੇ।
ਤੇ ਉੱਤੋਂ ਮੈਨੂੰ ਕਹਿ ਰਹੇ ਹੈਲਮਟ ਨਹੀਂ ਪਾਇਆ ਤੇ ਪੱਗ ਲਾਹ ਕੇ ਦਿਖਾ। ਇਹ ਮੈਨੂੰ
ਨਹੀਂ, ਬਾਈਕ ਕੌਣ, ਬੁਆਏ, ਤੁਸੀਂ ਪਿੱਛੇ ਬੈਠੇ ਹੋਏ ਸੀਗੇ?
ਹਾਂਜੀ, ਮੈਂ ਬਾਈਕ 'ਤੇ, ਮੈਂ ਠੀਕ ਨਹੀਂ ਸੀ, ਦਵਾਈ ਲੈਣ ਮਾਤਾ ਦੀ ਦਵਾਈ।
ਤੇ ਲਾਇਸੈਂਸ ਤਾਂ ਅਗਲੇ ਦਾ ਬਣਦਾ ਸੀਗਾ ਨਾ ਪੁੱਛਣਾ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ?
ਨਹੀਂ, ਨਹੀਂ, ਲੜਕਾ ਉਹ ਦੂਸਰਾ ਲੜਕਾ ਚਲਾ ਰਿਹਾ।
ਭਾਜੀ, ਲਾਇਸੈਂਸ ਪੁੱਛਣਾ ਹੱਕ ਆ, ਸਾਰਾ ਦਾ ਹੱਕ ਆ, ਜੇ ਨਾਕਾ ਲੱਗਾ ਤਾਂ। ਇਹ ਥੋੜੀ ਕਿ ਇਹ ਚੌਂਕ ਆ, ਇਹ ਪਬਲਿਕ ਦਾ ਰਸਤਾ ਆ। ਇਹ ਲਾਈਟਾਂ ਦੇਖੋ ਸਾਰੀਆਂ, ਸਾਰੇ ਲੋਕ ਖੜੇ ਇੱਥੇ। ਉਹ ਦੇਖੋ ਕਿੱਥੇ ਖੜੇ ਆ, ਇਹਨਾਂ ਨਾਕਾ ਥੋੜੀ ਇਹਨਾਂ ਦਾ। ਨਾਕਾ ਇਹਨਾਂ ਦਾ ਉਹ ਲੱਗਾ ਨਾਕਾ ਇਹਨਾਂ ਦਾ। ਉੱਥੇ ਜਾ ਕੇ ਰੋਕ ਸਕਦੇ ਆ, ਠੀਕ ਹੈ ਨਾ? ਇਹ ਥੋੜੀ ਕਿ ਇੱਥੇ
ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਇਹ ਭੱਜਣ ਲੱਗੇ ਸੀਗੇ ਤੇ ਅਸੀਂ
ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਜਾਂ ਮੈਂ ਚੋਰ ਆ?
ਤੁਸੀਂ ਦੱਸੋ ਪਹਿਲੇ। ਆਹ ਸੀਸੀਟੀਵੀ ਕੈਮਰੇ ਲੱਗੇ ਆ, ਅਸੀਂ ਇਹ ਵੀ ਕਹੀ ਆ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾਈ ਜਾਵੇ।
ਮੰਨ ਵੀ ਗਿਆ ਸੀ ਸਰ, ਕਹਿੰਦਾ ਮੈਂ ਚਾਬੀ ਕੱਢੀ ਆ, ਮੰਨ ਵੀ ਗਿਆ ਸੀ, ਮੰਨ ਵੀ ਗਿਆ ਸੀ, ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਏਦਾਂ, ਹੁਣ ਮੁਕਰਨ ਨੇ ਸਾਫ਼ ਸੁਥਰਾ।
ਚਲਦੇ ਮੋਟਰ ਚਾਬੀ ਉਹ ਮੰਨੇ ਕੱਢੀ ਅਸੀਂ, ਉਹਨਾਂ ਨੇ ਕੱਢੀ ਮੋਟਰ ਚਾਬੀ ਕੱਢੀ ਹੈ। ਚਾਬੀ ਕੱਢਦੇ ਕੱਢਦੇ ਇਹਨਾਂ ਘਬਰਾ ਗਏ ਆ।
ਇੱਧਰ ਆਇਓ ਥੋੜਾ ਸਾ, ਫਾਇਰ ਬ੍ਰਿਗੇਡ ਆ ਰਹੀ ਹੈ। ਬਿਲਕੁਲ ਦੱਸ ਦਈਏ, ਡਾਕਟਰ BR Ambedkar ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈਲਮਟ ਨਹੀਂ ਪਾਈ। ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾਹ ਕੇ ਦਿਖਾ ਕਿ ਤੂੰ ਸਰਦਾਰ ਆ ਜਾਂ ਨਹੀਂ ਆ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਡਾਕਟਰ BR Ambedkar ਚੌਂਕ ਦੀਆਂ, ਜਿੱਥੇ ਚਲਾਨ ਤੋਂ ਬਾਅਦ ਇਹ ਸਾਰਾ ਹੰਗਾਮਾ ਹੋ ਰਿਹਾ, ਦੇਖ ਸਕਦੇ ਹੋ ਤਸਵੀਰਾਂ।
ਟ੍ਰੈਫਿਕ ਪੁਲਿਸ ਮੁਰਦਾਬਾਦ! ਟ੍ਰੈਫਿਕ ਪੁਲਿਸ ਮੁਰਦਾਬਾਦ! ਗਰੀਬਾਂ ਨਾਲ ਧੱਕਾ ਕਰਨ ਵਾਲੀ ਪੁਲਿਸ ਮੁਰਦਾਬਾਦ! ਟ੍ਰੈਫਿਕ ਪੁਲਿਸ।
ਧੱਕੇਸ਼ਾਹੀ, ਧੱਕੇਸ਼ਾਹੀ ਧੱਕੇਸ਼ਾਹੀ।
ਨਹੀਂ ਚਲੇਗੀ।
ਬਿਲਕੁਲ ਦੇਖ ਸਕਦੇ ਹੋ, ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ BR Ambedkar ਚੌਂਕ ਦੇ ਵਿੱਚ, ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ, ਉਹ ਕਹਿ ਰਿਹਾ ਮੈਂ ਸਰਦਾਰ ਹਾਂ। ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਕਿ ਤੂੰ ਪੱਗ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ। ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਦੇਖ ਸਕਦੇ ਹੋ।
ਟ੍ਰੈਫਿਕ ਪੁਲਿਸ ਹਾਏ ਹਾਏ! ਧੱਕੇਸ਼ਾਹੀ, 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 ਧੱਕੇਸ਼ਾਹੀ! ਪੰਜਾਬ ਪੁਲਿਸ ਹਾਏ ਹਾਏ!
ਬਿਲਕੁਲ। ਇੱਕ ਇੱਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ, ਉਹਦੇ ਨਾਲ ਵੀ ਗੱਲਬਾਤ ਕਰਦੇ। ਕੀ ਹੋਇਆ ਕੀ ਹੁਣ ਤੁਹਾਡੇ ਨਾਲ?
ਅਸੀਂ ਇੱਥੇ ਖੜੇ ਹੋਏ, ਨਾਲੇ ਚਲਾਨ ਕੱਟਤਾ।
ਇੱਥੇ ਕਿੱਥੇ ਖੜੇ ਹੋਏ ਸੀਗੇ?
ਇੱਥੇ ਬੱਸ ਜਿੱਥੇ ਆਂਦੀ, ਇਧਰੋਂ ਆਇਆ, ਕਹਿੰਦੇ ਬਸ ਚਲਾਨ ਕੱਟਤਾ।
ਕਿੰਨੇ ਦਾ ਚਲਾਨ ਕੱਟਿਆ?
ਯਾਰ, 6000 ਕੋਈ ਦੇਖ ਲਓ।
6000 ਰੁਪਏ ਦਾ ਤੁਹਾਡਾ ਚਲਾਨ?
6000 ਆ। ਅਸੀਂ ਕਿਰਾਏ ਤੇ
ਤੁਹਾਡੇ ਸਾਹਮਣੇ ਇਹ ਪੰਜਾਬ ਪੁਲਿਸ ਦਾ ਧੱਕਾ, ਸ਼ਰੇਆਮ ਧੱਕਾ ਆ।
ਨਹੀਂ, ਈ ਰਿਕਸ਼ਾ ਵਾਲਾ 6000 ਕਿੱਥੋਂ ਭਰੇਗਾ?
ਉਹ ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ, ਜਲੰਧਰ ਦੇ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਦਾ। ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲਓ, ਈ ਰਿਕਸ਼ਾ ਚਲਾਉਂਦਾ ਆ, 6000 ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਕੱਟੋ, ਨਹੀਂ ਚਲਾਨ ਨਹੀਂ ਭਰ ਸਕਦਾ। ਇਹਦੇ ਵੱਲ ਦੇਖੋ, ਗਰੀਬ ਬੰਦਾ ਰੋ ਰਿਹਾ ਵਾ। ਇਹ ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ। ਜੇ ਅਗਰ ਸੀਪੀ ਸਾਹਿਬ, ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਕੱਲ੍ਹ ਸੀਪੀ ਸਾਹਿਬ ਦਾ ਪੁਤਲਾ ਵੀ ਫੂਕਾਂਗੇ ਔਰ ਉਹਨਾਂ ਦੇ ਦਫ਼ਤਰ
ਨਹੀਂ, ਜਿਹੜਾ ਤੁਹਾਡਾ 6000 ਦਾ ਚਲਾਨ ਹੋਇਆ, ਕਿਸ ਚੀਜ਼ ਦਾ ਹੋਇਆ ਚਲਾਨ?
ਆਟੋ ਲਾਇਆ ਸੀ।
ਨਹੀਂ, ਇੱਕ ਖੜੇ ਖੜਨ ਦਾ, ਨੋ ਪਾਰਕਿੰਗ ਦਾ?
ਖੜੇ ਖੜੇ।
ਨਹੀਂ, ਉੱਥੋਂ ਆ ਰਿਹਾ ਸੀ।
ਆ ਰਿਹਾ ਸੀ, ਬਸ ਖੜੇ ਹੋਏ।
ਸਵਾਰੀ ਛੱਡ ਕੇ ਆ ਰਹੇ ਸੀ ਤੁਸੀਂ?
ਸਵਾਰੀ ਨਹੀਂ, ਖਾਲੀ ਗੱਡੀ।
ਖਾਲੀ ਗੱਡੀ ਸੀ। ਤੇ 6000 ਦੇਖਿਓ ਕਿਸ ਚੀਜ਼ ਲਿਖਿਆ ਕੀ ਹੋਇਆ, ਕਿਸ ਚੀਜ਼ ਦਾ 6000 ਆ?
ਬਿਲਕੁਲ, ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਗਰੀਬਾਂ ਦੇ ਨਾਲ ਧੱਕਾ ਕਰ ਰਹੀ ਹੈ ਪੁਲਿਸ। ਦੇਖ ਸਕਦੇ ਹੋ, ਸ਼ਰੇਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ 6000 ਰੁਪਏ ਦਾ ਚਲਾਨ ਕੱਟ ਦਿੱਤਾ। ਦੱਸਿਆ ਜਾ ਰਿਹਾ ਕਿ ਇਹ ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਇਹ ਖੜੇ ਹੋਏ ਸੀਗੇ ਤੁਸੀਂ?
ਲਾਈਟ ਤੇ ਖੜਾ ਆ।
ਲਾਈਟ ਦੇਖ ਰਹੇ ਸੀ।
ਲਾਈਟ ਤੇ ਖੜੇ ਹੋਏ ਸੀਗੇ? ਬਿਲਕੁਲ, ਰੈੱਡ ਲਾਈਟ ਦੇ ਉੱਤੇ ਖੜਿਆ। ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਨ ਸੀਗਾ, ਹੁਣ ਖੜੇ ਹੋ ਗਏ ਫੇਰ ਵੀ ਚਲਾਨ ਆ। ਇਹਨੂੰ ਕਿਵੇਂ ਦੇਖਦੇ ਹੋ?
ਇਹ ਪੁਲਿਸ ਦਾ ਧੱਕਾ ਕਰ ਰਹੀ ਹੈ ਭਾਈ, ਸਹੀ ਹੈਗਾ। ਪੁਲਿਸ ਧੱਕਾ ਕਰ ਰਹੀ ਹੈ। ਦੇਖੋ,
ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਆ। ਦੇਖੋ, ਜੇ ਬਾਈ ਚਾਂਸ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਾਹੀ ਆ, ਜੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਕੌਣ ਜ਼ਿੰਮੇਵਾਰ ਸੀ? ਉਹਦੇ ਵਿੱਚ ਉਹਦਾ ਮੋਬਾਈਲ ਜੇਬ ਚੋਂ ਥੱਲੇ ਡਿੱਗ ਕੇ ਮੋਬਾਈਲ ਟੁੱਟ ਗਿਆ ਆ। ਅਸੀਂ ਬਹੁਤ ਪੁਲਿਸ ਦੀ ਨਿੰਦਣਯੋਗ ਗੱਲ ਆ ਇਹ ਕਿ ਇਹੋ ਜਿਹਾ ਵੇਗ
ਸੀਸੀਟੀਵੀ, ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੂੰ ਸੀਸੀਟੀਵੀ ਕਢਾਉਣ ਦੀ ਮੰਗ ਕੀਤੀ ਤੁਸੀਂ?
ਫੋਨ ਕੀਤਾ ਜੀ, ਇੱਥੇ ਟ੍ਰੈਫਿਕ ਦੇ ਐਸਐਚਓ ਸਾਹਿਬ ਆਏ ਸੀ, ਉਹ 2 ਮਿੰਟ ਰੁਕੇ, 2 ਮਿੰਟ ਰੁਕ ਕੇ ਨਾਲ ਹੀ ਉਹ ਚਲੇ ਗਏ ਆ। ਹੁਣ ਕੋਈ ਗੱਲ ਨਹੀਂ ਸੁਣੀ।
ਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ? ਐਸਪੀ ਟ੍ਰੈਫਿਕ
ਨਾਲ ਨਹੀਂ ਹੋਈ। ਅਸੀਂ ਰਿਟਨ ਦੇ ਵਿੱਚ ਕੰਪਲੇਂਟ ਦਵਾਂਗੇ, ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਾਵਾਂਗੇ ਜੋ ਬਣਦੀ ਹੈ।
ਪਹਿਲੇ ਤੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਪੰਜਾਬ ਪੁਲਿਸ ਆਪਣੇ ਦੇ ਪੁਲਿਸ ਮੁਲਾਜ਼ਮ ਦੇ ਚਲਾਨ ਰੋਜ਼ ਕਿੰਨੇ ਕੱਟਦੇ ਹੋ?
ਖੜੇ ਹੋਏ ਸੀ ਬਸ। ਰੋਂਗ ਸਾਈਡ ਨਹੀਂ, ਅਸੀਂ ਉਧਰੋਂ ਆ ਰਹੇ ਖੜੇ ਹੋ ਰਹੇ, ਲਾਈਟ ਦੇਖ ਰਹੇ ਸੀ, ਉਦੋਂ ਕੱਟ।
ਨਾ ਤੇ ਪੁਲਿਸ ਨਾ ਤੇ ਪੁਲਿਸ ਮੁਲਾਜ਼ਮ ਹੈਲਮਟ ਪਾਉਂਦੀ ਹੈ, ਨਾ ਤੇ ਇਹਨਾਂ ਦੀ ਗੱਡੀਆਂ ਦੇ ਕਾਗਜ਼ ਤੇ ਗੱਡੀਆਂ ਦੇ ਕਾਗਜ਼ ਪੂਰੇ ਹੁੰਦੇ ਆ। ਇਹਨਾਂ ਦੀ ਆਪਾਂ ਮੰਗ ਕਰਦੇ ਆ, ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਸਾਰੇ ਗੱਡੀਆਂ ਦੇ ਕਾਗਜ਼ ਚੈੱਕ ਕੀਤੇ ਜਾਣ, ਮੋਟਰਸਾਈਕਲਾਂ ਦੇ, ਗੱਡੀਆਂ ਦੇ, ਕਾਰਾਂ ਦੇ, ਜੋ ਵੀ ਹੈ ਇਹਨਾਂ ਦੇ ਕੋਲ ਵਾਹੀਕਲ ਹੈਗਾ ਹੈ ਜਾਂ ਸਰਕਾਰੀ ਹੈ, ਚਾਹੇ ਇਹਨਾਂ ਪ੍ਰਾਈਵੇਟ ਆ, ਇਹਨਾਂ ਦੀ ਗੱਡੀਆਂ ਸਾਰੇ ਚੈੱਕ ਕੀਤੀਆਂ ਜਾਣ। ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਪੂਰਾ ਨਹੀਂ ਮਿਲੇਗਾ। ਅਗਰ ਇਹਨਾਂ ਦੇ ਪੰਜਾਬ ਪੁਲਿਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕੱਲ੍ਹ ਨੂੰ, ਕੱਲ੍ਹ ਸੀਪੀ ਸਾਹਿਬ ਦਾ ਪੁਤਲਾ ਫੂਕਾਂਗੇ। ਇਹ ਸਾਰੇ ਚਲਾਨ ਕੱਟੇ ਹੋਏ ਕੈਂਸਲ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਭਾਜੀ, ਤੁਸੀਂ ਕੀ ਮੰਗ ਕਰਦੇ ਹੋ ਹੁਣ?
ਮੈਨੂੰ ਮੰਗ ਆ ਹੈ ਜੀ ਕਿ ਮੈਨੂੰ ਚਲੋ ਕੋਈ ਗੱਲ ਨਹੀਂ, ਪਰ ਇਹਨਾਂ ਨੇ ਮੇਰੀ ਦਸਤਾਰ ਨੂੰ
ਤੁਸੀਂ ਆਪਣੇ ਘਰ ਦੇ ਨਾਲ ਗੱਲਬਾਤ ਕੀਤੀ ਹੈ ਇਸ ਰਿਗਾਰਡਿੰਗ?
ਅਸੀਂ ਇਹ ਜਥੇਦਾਰ ਮਹਾਕਾਲ ਦੇ, ਸਾਡੇ ਕਲਿਆਣਪੁਰ ਤੋਂ ਜਥੇਦਾਰ ਜੀ ਆ ਬਾਬਾ ਜੀ, ਉਹਨਾਂ ਨਾਲ ਵੀ ਗੱਲ ਕੀਤੀ, ਉਹ ਵੀ ਅੰਮ੍ਰਿਤਸਰ ਆ, ਉਹਨਾਂ ਦੀਆਂ ਫੌਜਾਂ ਵੀ ਉਹ ਕਹਿੰਦੇ ਅਸੀਂ ਲੈ ਕੇ ਇੱਥੇ।